ਮੇਰਾ ਨਾਮ ਕਮਲਜੀ ਸਿੰਘ ਹੈ ਮੈਂ ਪ੍ਰੇਮਨਾਥ ਰੈਣਵਾਲਾ ਆਇਆ ਅਸੀਂ ਇਸਦੇ ਇੱਕ ਆਪਣੇ ਸਹੇਦਾਰ ਕੋ ਗਏ ਸੀ ਸਾਮ ਨੂੰ ਦੂਸਰੇ ਦਿਨ ਆਏ ਤੇ ਅਸੀਂ ਦੇਖਿਆ ਆ ਕੇ ਕਿ ਗੇਟ ਜਾਂ ਬੰਦੀ ਤੇ ਲੇਟਸ ਸਟਰੀ ਬੰਦ ਹੀ ਲੋਬੀ ਵਾਲੀ ਉਸ ਤੋਂ ਬਾਅਦ ਆਪ ਦੇਖਿਆ ਗੇਟ ਖੁੱਲਦਾ ਨਹੀਂ ਅਗੇ ਸਕੂਟੀ ਲਗਾ ਕੇ ਲੋਕ ਹੀ ਤਾਂ ਆਏ ਫਿਰ ਆਪਾਂ ਪਿੱਛੋਂ ਗਿਆ ਤੇ ਉੱਪਰ ਦੇਖਿਆ ਤੇ ਦੁਕਾਨਾ ਤੋੜ ਕੇ ਤੇ ਅੰਦਰ ਚੋਰ ਗਸਿਆ ਹੀ ਉਹਨਾਂ ਅੰਦਰ ਆਪਣੀ ਬੁਟੀਕ ਹੀ ਆਪਣੀ ਉੱਪਰ ਉਦੋਂ ਐਂਟਰ ਕੀਤਾ ਉਹਨਾਂ ਨੇ ਦਵਾਜਾ ਤੋੜ ਕੇ ਫਿਰ ਦੂਸਰਾ ਦਵਾਜਾ ਤੋੜਿਆ ਫਿਰ ਲੋਬੀਆ ਦਵਾਜਾ ਰੋਕੇ ਥੱਲੇ ਆਏ ਤਲੇ ਆ ਕੇ ਫਿਰ ਇੱਕ ਦਵਾ ਦੋੜ ਕੇ ਤੇ ਸਟੋਰ ਵਿੱਚ ਵੜ ਗਏ ਤੇ ਸਟੋਰ ਵਿੱਚ ਲੰਬਾਰੀ ਤੋੜ ਕੇ ਮੇ ਥੋੜੇ ਗਹਿਨੇ ਹੀ ਤੇ ਕੈਸ਼ ਸੀ ਤੇ ਉਹ ਲੈ ਕੇ ਚਲੇ ਗਏ ਸਟੋਰ ਨੂੰ ਲੌਕ ਲੱਗਿਆ ਜੀ ਹਾਂਜੀ ਕੱਲਾ ਸਟੋਰ ਦਾ ਹੀ ਲੌਕ ਤੋੜਿਆ ਗਿਆ ਆ ਲੌਕ ਸਟੋਰ ਦਾ ਜੀ ਹੋਰ ਕੋਈ ਕਮਰੇ ਚ ਨਹੀਂ ਤੋੜੇ ਜੀ ਨਹੀਂ ਜੀ ਹੋਰ ਕੋਈ ਨਹੀਂ ਤੋੜੇ ਜੀ ਕੀ ਕੀ ਨੁਕਸਾਨ ਹੈ ਨੁਕਸਾਨ ਗਹਿਨੇ ਹੀ ਤੇ ਕੈਸ਼ ਹੀ ਕਿੰਨਾ ਨੁਕਸਾਨ ਗਹਿਨੇ ਹੋਰ ਕਿੰਨਾ ਕੈਸ਼ ਕੋਈ 45000 ਰੁਪਿਆ ਕੈਸ਼ ਸੀ ਤੇ ਗਹਿਨੇ ਹੀ 2 2.5 ਟੋਲੇ ਤਾਂ ਗਏ ਨੇ ਹਾਂਜੀ ਤੇ ਉਸ ਹਾਂਜੀ ਤੇ ਉਸ ਤੋਂ ਬਾਅਦ ਫਿਰ ਅਸੀਂ ਫੋਨ ਕੀਤਾ ਪੁਲਿਸ ਨੂੰ ਪੁਲਿਸ ਵੀ ਆਈ ਰਾਦਰ ਕੋਈ ਕਾਰਵਾਈ ਫੋਟੋ ਫੋਟੋ ਲੈ ਲਈ ਪਰ ਉਸ ਤੋਂ ਬਾਅਦ ਉਹਨਾਂ ਕੋਈ ਮੈਨੂੰ ਕੋਈ ਕਾਰਵਾਈ ਕੀਤੀ ਨਹੀਂ ਮੈਨੂੰ ਕੁਝ ਪਤਾ ਚੱਲੇ ਅਜੇ ਤੱਕ ਦੇਖਿਆ ਕੈਮਰੇ ਵੀ ਲੱਗੇ ਆ ਤੇ ਰਿਕਾਰਡਿੰਗ ਨਹੀਂ ਹੋਈ ਕੋਈ ਰਿਕਾਰਡਿੰਗ ਉਹ ਡੀਵੀਆਰ ਲੈ ਕੇ ਕੱਢ ਗਏ ਕੈਮਰੇ ਤੋੜ ਗਏ ਉਹ ਡੀਵਰ ਕਰਕੇ ਲੈ ਗਏ ਜੀ ਕੈਮਰੇ ਵੀ ਤੋੜੇ ਗਏ ਹਾਂਜੀ ਕੀ ਲੱਗਦਾ ਕਿੱਧਰੋਂ ਆਏ ਆ ਕਿੰਦਾ ਵਾਦ ਇਹ ਸਰ ਲੱਗਦਾ ਤੇ ਆਏ ਕਿ ਗੇਰ ਤੇ ਆਪਣਾ ਵਾਂਦੀ ਤੇ ਉੱਪਰੋਂ ਹੀ ਆਏ ਆ ਜਾਂ ਤੇ ਪੋੜੀ ਚੜ ਕੇ ਆ ਗਿਆ ਤੇ ਜਾਂ ਕੋਈ ਦੀਵਾਰ ਟੱਪ ਕੇ ਆਇਆ ਦੀਵਾਰ ਟੱਪ ਹਾਂਜੀ ਆਏ ਪਿੱਛੇ ਨਹੀਂ ਆ ਜੀ ਪਿੱਛੇ ਕੀ ਕੀ ਪੈਂਦਾ ਘਰ ਪੈਂਦਾ ਪਿੱਛੇ ਆ ਪਿੱਛੇ ਮ ਤੇ ਤੇ ਕਾਲੀ ਜਗ੍ਹਾ ਵੀ ਆ ਇੱਕ ਬਾਬੇ ਜਗ੍ਹਾ ਵੀ ਹੈ ਤੇ ਇਸ ਤਰ੍ਹਾਂ ਵੀ ਮਤਲਬ ਸਾਰੀ ਜਗ੍ਹਾ ਖਾਲੀ ਹੈ ਉਧਰ ਉੱਤਰ ਕੇ ਆ ਸਕਦੇ ਹੈ ਅਪਡੇਟ ਕੀਤੀ ਹੋਈ ਹੈ ਪਲੇਅਰ ਕੀਤੀ ਹੋਈ ਹੈ ਪਰ ਅਜੇ ਤੱਕ ਕੋਈ ਕੋਈ ਕਾਰਵਾਈ ਦੱਸੀ ਨਹੀਂ ਕੋਈ